ਦੇਖੋ, ਇਹ ਟੂਰਨਾਮੈਂਟ ਜਿਹੜਾ ਚਾਰ ਤੋਂ ਅੱਠ ਮਾਰਚ ਤੱਕ ਹੋ ਰਿਹਾ। ਤੁਸੀਂ ਦੇਖਿਆ ਹੋਣਾ ਵੀ ਪਿਛਲੇ ਸਾਲ ਵੀ ਇਹ ਬਹੁਤ ਹੀ ਬਿਹਤਰੀਨ ਟੂਰਨਾਮੈਂਟ ਕਰਾਇਆ ਸੀ, ਪਰ ਅ, ਮੇਰੇ ਹਿਸਾਬ ਨਾਲ ਕੁਝ ਕਮੀਆਂ ਰਹਿ ਗਈਆਂ ਸੀਗੀਆਂ ਤੇ ਉਹ ਕਮੀਆਂ ਜਿਹੜੀਆਂ ਐਤਕਾਂ ਨਹੀਂ ਅਸੀਂ ਰਹਿਣ ਦਿੱਤੀਆਂ ਰਹਿਣ ਦਿੱਤੀਆਂ ਜਾਣਗੀਆਂ। ਇਹਦੇ ਵਿੱਚ ਅ, ਜਿਹੜਾ ਅੱਠ ਅੱਠ ਟੀਮਾਂ ਨੇ ਦੋਨਾਂ ਮੈਨ ਵਿਮਨ ਦੇ ਵਿੱਚ ਆਉਣਾ ਹੈ। ਸੋਲਾਂ ਟੀਮਾਂ ਟੋਟਲ ਪਾਰਟਿਸਿਪੇਟ ਕਰ ਰਹੀਆਂ ਨੇ ਔਰ ਇਹ ਸਾਰੀਆਂ ਇੰਡੀਆ ਦੀਆਂ ਬੈਸਟ ਟੀਮਾਂ ਨੇ। ਔਰ ਇਸ ਤੋਂ ਇਲਾਵਾ ਅ, ਅਸੀਂ ਜਿਹੜਾ ਉਹਨਾਂ ਦਾ ਸਾਰੇ ਇੰਤਜ਼ਾਮ ਕਰ ਲੈਣੇ। ਬੜੇ ਚੰਗੇ ਪ੍ਰਾਈਜ਼ ਦੇ ਰਹੇ ਹਾਂ ਅਸੀਂ, ਦੋ ਦੋ ਲੱਖ ਵਿਨਰ ਨੂੰ, ਡੇਢ ਡੇਢ ਰਨਰਸ ਅਪ ਨੂੰ, ਇੱਕ ਇੱਕ ਥਰਡ ਪਲੇਸ ਵਾਲਿਆਂ ਨੂੰ, ਬੈਸਟ ਪਲੇਅਰ ਨੂੰ। ਅ, ਮੁੰਡਿਆਂ ਦੇ ਵਿੱਚ ਰਾਇਲ ਐਨਫੀਲਡ ਮੋਟਰਸਾਈਕਲ ਦੇ ਰਹੇ ਹਾਂ, ਕੁੜੀਆਂ ਦੇ ਵਿੱਚ ਅਸੀਂ ਐਕਟਿਵਾ ਦੇ ਰਹੇ ਹਾਂ। ਥ੍ਰੀ ਪੁਆਇੰਟਰ ਕੰਪੀਟੀਸ਼ਨ ਦੇ ਵਿੱਚ ਤੇ ਡੰਕਿੰਗ ਕੰਪੀਟੀਸ਼ਨ ਦੇ ਇੱਕੀ ਇੱਕੀ ਹਜ਼ਾਰ ਰੁਪਈਆ। ਇਸ ਤੋਂ ਇਲਾਵਾ ਹਰ ਮੈਚ ਦਾ ਜਿਹੜਾ ਬੈਸਟ ਪਲੇਅਰ ਹੋਊਗਾ, ਉਹਨੂੰ ਵੀ ਅਸੀਂ ਪ੍ਰਾਈਜ਼ ਦਿਆਂਗੇ। ਮੈਨ ਸੈਕਸ਼ਨ ਦੇ ਵਿੱਚ ਜਿਹੜੀ ਹੈ ਉਹ ਤੇ ਪੰਜਾਬ police, K S E B, Northern Railway, Indian Navy, Income Tax Chennai ਦੀ ਟੀਮ ਹੈ ਜੀ ਬੜੀ ਚੰਗੀ, ਅ, ਬਾਕੀ ਆ ਇੰਡੀਅਨ ਆਰਮੀ ਹੈ, ਅ, ਲੁਧਿਆਣਾ ਬਾਸਕਟਬਾਲ ਅਕੈਡਮੀ ਹੈ। ਇਹ ਅੱਠ ਟੀਮਾਂ ਜਿਹੜੀਆਂ ਇਹਦੇ ਚ ਪਾਰਟਿਸਿਪੇਟ ਕਰ ਰਹੀਆਂ। ਲੜਕੀਆਂ ਦੇ ਵਿੱਚ ਕੇਰਲਾ ਸਟੇਟ ਇਲੈਕਟ੍ਰਿਸਿਟੀ ਇਲੈਕਟ੍ਰਿਸਿਟੀ ਬੋਰਡ ਕੇਰਲਾ ਤੋਂ ਆ ਰਹੀ ਹੈ, ਇਨਕਮ ਟੈਕਸ ਚੇਨਈ ਤੋਂ, ਸਾਊਥ ਸੈਂਟਰਲ ਰੇਲਵੇ ਹੈਦਰਾਬਾਦ ਤੋਂ, ਈਸਟਰਨ ਰੇਲਵੇ ਕੈਲਕਟਾ ਤੋਂ ਔਰ ਬੰਬੇ ਤੋਂ ਸੈਂਟਰਲ ਰੇਲਵੇ, ਨਾਰਦਰਨ ਰੇਲਵੇ ਦਿੱਲੀ ਤੋਂ ਔਰ ਦਿੱਲੀ ਦੀ ਟੀਮ ਤੇ ਪਲੱਸ ਅਸੀਂ ਇੱਕ ਲੋਕਲ ਸਾਡਾ ਜਿਹੜਾ ਕਲੱਬ ਹੈ, ਉਹਦੀ ਟੀਮ ਜਿਹੜੀ ਹੈ ਉਹ ਖੇਡੂ। ਚਾਰ ਮਾਰਚ ਤੋਂ ਲੈ ਕੇ ਅੱਠ ਮਾਰਚ ਤੱਕ ਔਰ ਮੈਚ ਜਿਹੜੇ ਨੇ ਇਹਦੇ ਲਾਈਟਾਂ ਦੇ ਵਿੱਚ ਖੇਡੇ ਜਾਣਗੇ। ਸ਼ੁਰੂ ਤੇ ਉਹ ਤਿੰਨ ਵਜੇ ਹੋ ਜਾਣਗੇ। ਅ, ਇੱਕੋ ਹੀ ਗਰਾਊਂਡ ਅਸੀਂ ਖਾਲੀ ਸ਼ਾਮ ਦੇ ਮੈਚ ਨੇ ਔਰ ਤਿੰਨ ਵਜੇ ਤੋਂ ਲੈ ਕੇ ਰਾਤ ਅੱਠ ਨੌਂ ਵਜੇ ਤੱਕ ਜਿਹੜੇ ਇਹ ਮੈਚ ਚੱਲਣਗੇ। ਇਹ ਪਹਿਲਾਂ ਲੀਗ ਕਮ ਨਾਕਆਊਟ ਹੈ। ਅਸੀਂ ਪਹਿਲੇ ਤਿੰਨ ਦਿਨ ਜਿਹੜੀ ਹੈ ਉਹ ਲੀਗ ਕਰਾਵਾਂਗੇ। ਉਸ ਤੋਂ ਬਾਅਦ ਸੈਮੀਫਾਈਨਲ ਜਿਹੜੀਆਂ ਅ, ਦੋਨਾਂ ਅ, ਵਰਗਾਂ ਦੇ ਵਿੱਚ ਅ, ਟੀਮਾਂ ਹੋਣਗੀਆਂ ਦੋ ਦੋ, ਉਹਨਾਂ ਦਾ ਸੈਮੀਫਾਈਨਲ, ਫਾਈਨਲ ਤੇ ਥਰਡ ਪਲੇਸ ਲਈ ਜਿਹੜਾ ਫਾਈਨਲ ਵਾਲੇ ਦਿਨ ਥਰਡ ਪਲੇਸ ਵਾਸਤੇ ਤੇ ਪਲੱਸ ਫਾਈਨਲ ਮੈਚ ਜਿਹੜੇ ਉਹ ਕਰਾਏ। ਅਸੀਂ ਸਾਡੇ ਇੱਥੇ ਓਪਨਿੰਗ ਵਾਲੇ ਦਿਨ ਅ, ਗੁਰਮੀਤ ਸਿੰਘ ਜੀ ਮੀਤ ਹੇਅਰ, ਜਿਹੜੇ ਸਪੋਰਟਸ ਮਿਨਿਸਟਰ ਨੇ, ਕੈਬਨਿਟ ਮੰਤਰੀ, ਉਹ ਆਉਣਗੇ। ਸੈਕੰਡ ਦਿਨ ਸਾਡੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਅ, ਭੁੱਲਰ ਜੀ ਆਉਣਗੇ। ਅ, ਜਿਹੜੇ ਥਰਡ ਵਾਲੇ ਦਿਨ ਹੈ ਉਹ ਅਸੀਂ ਡਿਪਟੀ ਸਪੀਕਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਪਰ ਉਹਨਾਂ ਦਾ ਸੈਸ਼ਨ ਚੱਲ ਰਿਹਾ, ਸ਼ਾਇਦ ਕੋਈ ਪ੍ਰੋਬਲਮ ਆਵੇ। ਔਰ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਉਹ ਫਾਈਨਲ ਦੇ ਵਿੱਚ, ਔਰ ਸੈਮੀ ਫਾਈਨਲ ਦੇ ਵਿੱਚ ਅਸੀਂ ਆਪਣੇ ਮੈਨੂੰ ਲਿਸਟ ਦੇਖ ਕੇ ਮੈਂ ਦੱਸ ਦਿੰਦਾ, ਸੰਤ ਸੀਚੇਵਾਲ ਜੀ ਜਿਹੜੇ ਸੱਤ ਤਰੀਕ ਨੂੰ, ਸੌਰੀ, ਸੱਤ ਤਰੀਕ ਨੂੰ ਜਿਹੜੇ ਸ਼ਾਮ ਨੂੰ ਸੰਤ ਸੀਚੇਵਾਲ ਜੀ ਮੈਂਬਰ ਪਾਰਲੀਮੈਂਟ ਰਾਜ ਸਭਾ ਜਿਹੜੇ ਉਹ ਆਉਣਗੇ। ਉਹ ਜਿਹੜੇ ਸਾਰੇ ਪਲੇਅਰ ਨੇ ਉਹਦੇ ਵਿੱਚ ਕਈ ਹੁੰਦਾ ਥੋੜ੍ਹੇ ਬਹੁਤੇ ਚੇਂਜ ਹੋ ਜਾਂਦੇ ਆ, ਟੀਮਾਂ ਵੀ ਚੇਂਜ ਹੋਈਆਂ ਨੇ, ਜਿਹੜੀਆਂ ਕਈ ਟੀਮਾਂ ਥੋੜ੍ਹੀਆਂ ਵੀਕ ਸੀਗੀਆਂ ਉਹ ਇਸ ਵਾਰ ਨਹੀਂ ਆਈਆਂ, ਕਈਆਂ ਦੇ ਪਲੇਅਰ ਕੋਈ ਇੰਜਰਡ ਹੋ ਜਾਂਦਾ ਹੈ, ਕੋਈ ਹੋਰ ਕਿਤੇ ਚਲੇ ਜਾਂਦਾ। ਸੋ ਇਸ ਕਰਕੇ ਅਸੀਂ ਜਿਹੜੀਆਂ ਇਸ ਟਾਈਮ ਮੌਕੇ ਦੀਆਂ ਬੈਸਟ ਟੀਮਾਂ ਨੇ ਉਹਨਾਂ ਨੂੰ ਬੁਲਾਇਆ। ਨਹੀਂ, ਦੇਖੋ ਜੀ, ਜਿਹੜੀਆਂ ਸਪੋਰਟਸ ਆ ਉਹ ਕਿਸੇ ਪਾਰਟੀ ਨਾਲ ਨਹੀਂ ਆਪਾਂ ਜੋੜ ਸਕਦੇ ਉਹਨਾਂ ਨੂੰ, ਪਰ ਇਹ ਜ਼ਰੂਰ ਹੈ ਕਿ ਮੈਂ ਬੀਇੰਗ ਹਲਕਾ ਇੰਚਾਰਜ, ਮੈਂ ਜਦੋਂ ਦਾ ਹਲਕਾ ਇੰਚਾਰਜ ਬਣਿਆ ਇਹ ਉਦੋਂ ਤੋਂ ਤੇ ਨਹੀਂ ਕੀਤਾ ਟੂਰਨਾਮੈਂਟ ਸ਼ੁਰੂ, ਮੈਂ ਤਾਂ ਕਰਾ ਰਿਹਾ ਤਕਰੀਬਨ ਤੀਹ ਸਾਲਾਂ ਤੋਂ ਇਹ ਟੂਰਨਾਮੈਂਟ ਕਰਾ ਰਿਹਾ। ਪਹਿਲਾਂ ਛੋਟੇ ਲੈਵਲ ਦਾ ਹੁੰਦਾ ਸੀ, ਫਿਰ ਹੁਣ ਵੱਡੇ ਲੈਵਲ ਦਾ ਕਰਾ ਰਿਹਾ। ਪਰ ਮੈਂ ਹਲਕਾ ਇੰਚਾਰਜ ਹਾਂ ਔਰ ਮੈਂ ਖਾਸ ਕਰਕੇ ਉਤਸ਼ਾਹਿਤ ਹੋਇਆ ਜਦੋਂ ਸਾਡੇ ਸੀਐਮ ਸਾਹਿਬ ਜਿਹੜੇ ਨੇ, ਇੰਨਾ ਉਹਨਾਂ ਨੂੰ ਸ਼ੌਂਕ ਹੈ, ਉਹਨਾਂ ਦੀ ਇੱਛਾ ਹੈ ਕਿ ਅਸੀਂ ਪੰਜਾਬ ਦੇ ਵਿੱਚ ਸਪੋਰਟਸ ਕਲਚਰ ਪੈਦਾ ਕਰਕੇ ਇਹਨੂੰ ਪੰਜਾਬ ਦੀ ਜਵਾਨੀ ਨੂੰ ਸਹੀ ਸੇਧ 'ਚ ਲੈ ਕੇ ਆਉਣਾ ਹੈ ਔਰ ਇਹ ਰੰਗਲਾ ਪੰਜਾਬ ਬਣਾਉਣਾ ਹੈ, ਤੇ ਉਹਦੇ ਵਿੱਚ ਸਾਨੀ ਸਾਡਾ ਵੀ ਥੋੜ੍ਹਾ ਜਿਹਾ ਯੋਗਦਾਨ ਜਿਹੜਾ ਉਹ। ਆਮ ਦਰਸ਼ਕਾਂ ਨੂੰ ਇਹ ਮੇਰਾ ਇੱਕ ਰਿਕੁਐਸਟ ਹੈ, ਅਪੀਲ ਹੈ, ਦੇਖੋ ਯੂਥ ਦੇ ਵਿੱਚ ਬੱਚਿਆਂ ਤੇ ਅਥਾਹ ਐਨਰਜੀ ਹੈ, ਪਰ ਉਹ ਪੇਰੈਂਟਸ ਦਾ ਤੇ ਸਾਡਾ ਫਰਜ਼ ਬਣਦਾ ਕਿ ਉਹਨੂੰ ਸਹੀ ਚੈਨਲਾਈਜ਼ ਕਰੀਏ ਉਹਨੂੰ, ਤੇ ਜੇ ਉਹ ਬੱਚਿਆਂ ਨੂੰ ਅਸੀਂ ਸਹੀ ਤਰੀਕੇ ਨਾਲ ਸਹੀ ਰਾਹ ਤੇ ਤੋਰ ਦਿਆਂਗੇ ਤੇ ਬੱਚੇ ਕਾਮਯਾਬ ਹੋ ਜਾਣਗੇ, ਜੇ ਅਸੀਂ ਅਣਗਹਿਲੀ ਕਰ ਜਾਂਗੇ ਤੇ ਬੱਚੇ ਕੁਰਾਹੇ ਪੈ ਜਾਣਗੇ। ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਤੇ ਮੈਂ ਤੇ ਮੇਰਾ ਤੇ ਇੱਕ ਜ਼ਿੰਦਗੀ ਦਾ ਵੀ ਤਜਰਬਾ ਹੈ ਔਰ ਮੈਂ ਜਿੰਨੀ ਕੁ ਮੇਰੀ ਸਮਝ ਹੈ, ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਕਿ ਅਗਰ ਖੇਡਾਂ ਤੇ ਪੜ੍ਹਾਈ ਦਾ ਸੁਮੇਲ ਹੋਵੇ ਤੇ ਬੰਦਾ ਜ਼ਿੰਦਗੀ 'ਚ ਕਦੇ ਫੇਲ ਨਹੀਂ ਹੋ ਸਕਦਾ। ਸੋ ਇਸ ਕਰਕੇ ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਆਓ, ਉਹਨਾਂ ਨੂੰ ਜੋ ਦਿਖਾਓਗੇ ਉਹਨਾਂ ਨੇ ਉਹੋ ਹੀ ਫੋਲੋ ਕਰਨਾ ਹੈ। ਉਹਨਾਂ ਨੂੰ ਖੇਡਾਂ ਦਿਖਾਓ, ਉਹਨਾਂ ਨੂੰ ਪੜ੍ਹਾਈ ਲਈ ਮੋਟੀਵੇਟ ਕਰੋ। ਔਰ ਮੈਂ ਇਸ ਟੂਰਨਾਮੈਂਟ ਦੇ ਵਿੱਚ ਰਿਕੁਐਸਟ ਕਰੂੰਗਾ, ਆਪ ਭਾਵੇਂ ਕੋਈ ਅਣਗਹਿਲੀ ਕਰ ਜਾਵੇ ਵੱਡਾ, ਪਰ ਬੱਚਿਆਂ ਨੂੰ ਜ਼ਰੂਰ ਦਿਖਾਓ, ਕਿਉਂਕਿ ਇਹ ਮੈਚ ਦੇਖਣ ਵਾਲਾ। ਜਦੋਂ ਉਹ ਵੱਡੇ ਸਟਾਰ ਪਲੇਅਰਾਂ ਨੂੰ ਮਿਲਣਗੇ ਤੇ ਉਹਨਾਂ ਤੋਂ ਮੋਟੀਵੇਟ ਹੋਣਗੇ। ਚੰਗੀਆਂ ਸਿਹਤਾਂ, ਚੰਗੀ ਪਰਸਨੈਲਿਟੀ, ਚੰਗੀ ਗੇਮ, ਚੰਗੀਆਂ ਪੋਸਟਾਂ, ਚੰਗੇ ਅਹੁਦੇ, ਸਭ ਕੁਝ ਹੈ ਉਹਨਾਂ ਕੋਲ, ਸ਼ੋਹਰਤ ਹੈ, ਤੇ ਜੇ ਉਹ ਉਹ ਉਸ ਪਾਸੇ ਲੱਗਣਗੇ ਤੇ ਉਹਨਾਂ ਨੂੰ ਫੋਲੋ ਕਰਨਗੇ ਤੇ ਪੰਜਾਬ ਦੀ ਜਵਾਨੀ ਸਿੱਧੇ ਰਾਹ ਪੈ ਜਾਵੇਗੀ।